ਲੈ ਸੱਜਣੋ, ਆਹ ਝੋਟੀ ਦਾ ਲਾਈਵ ਸੌਦਾ ਹੋਣ ਲੱਗ ਰਿਹਾ, ਤੁਹਾਨੂੰ ਲਾਈਵ ਸੌਦਾ ਹੀ ਦਿਖਾ ਦੇਣਾ ਇਹਦਾ ਆਪਾਂ।
ਮੇਰਾ ਭਰਾ
ਕਿੰਨੇ ਕੁ ਦੀ ਵੇਚਦਾ ਬਾਈ, ਕੀ ਗੱਲਬਾਤ ਹੈ ਇਹਦੀ।
ਲੈ ਫੜਾ ਦੇ ਮੈਨੂੰ, ਫੜਾ।
ਜਦ ਮੈਂ ਤੈਨੂੰ ਬਾਪੂ ਹੁਣ ਬਣਾ ਹੋਇਆ ਹੋਣਾ ਮੈਨੂੰ ਬੰਦੇ ਉਹ ਕੋਈ ਨਹੀਂ, ਫਿਰ ਦੰਦਾ ਘਟਾ ਲਿਆ, ਫਿਰ ਦੱਸ ਕੀ ਹੋ ਗਿਆ।
ਸਰਪੰਚਾ ਚਾਰ ਹਜ਼ਾਰ ਦੰਦਿਆਂ ਚੋਂ ਘਟਾਈ ਜਾਂਦਾ ਤੂੰ। ਮੈਂ ਥੱਲੇ ਬਹਿ ਕੇ ਦੇਖ ਵੀ ਕੀ ਚੀਜ਼ ਹੈ।
ਬੈਠੋ ਜੀ, ਛੇ ਛੇ ਦੀ
ਮੈਂ ਤਾਂ ਹਰੇਕ ਹੀ ਲਈ ਫਿਰਦਾ, ਪਰ ਮੈਂ ਦੱਸੂਗੀ ਜੇ ਇੱਕ ਗੱਲ ਆ ਸਰਪੰਚ
ਅਸੀਂ ਵੀ ਤੇਰੇ ਉਹ ਨਹੀਂ ਕੀਤਾ।
ਖਰਚਾ ਬਹੁਤ ਪੈਣਾ ਯਾਰ।
ਸਾਹਿਬ, ਅੱਜ ਚੌਥਾ ਦਿਨ ਆ, ਵੀਰਵਾਰ ਨੂੰ ਸੂਈ ਆ, ਹੁਣ ਹੋਊ ਛੇ ਕਿਲੋ ਟਾਈਮ ਦਾ ਇਹਦੇ ਥੱਲੇ
ਬਾਪੂ ਜੀ, ਸਾਨੂੰ ਛੇ ਹਜ਼ਾਰ ਰੁਪਏ ਖਰਚਾ ਪੈਣਾ।
ਪੈਣਾ। ਤੇ ਜੇ ਝੋਟੀ ਨੇ ਅੱਠ ਲੀਟਰ ਦਾ, ਸਰਪੰਚ ਹਰੇਕ ਮੰਡੀ ਮਿਲਦਾ, ਪੂਰੀ ਗਿਣਤੀ ਦੇ ਪਿੰਡ ਦੀ ਹੈ ਗੋਬਿੰਦਪੁਰੇ
ਫਿਰ ਆਪਾਂ ਵੀ ਕਦੇ ਕੱਚਾ ਹੋਣੀ ਲਾ ਕੇ ਗਏ
ਸਾਨੂੰ ਵੀ ਤੁਸੀਂ ਗਾਹਕ ਬਣਾਉਣ ਕੋ ਵੀ ਚਾਲੀ ਮੱਝਾਂ ਰੱਖੀਆਂ ਹੋਈਆਂ।
ਦੀ। ਨਹੀਂ ਨਹੀਂ, ਮੈਂ ਅਸੀਂ ਆਪ ਹੀ ਨਹੀਂ ਮਾੜੀ ਲੈਂਦੇ।
ਤਾਂ ਆਇਆ ਵੀ ਮੱਥਾ ਮਾਰਿਆ ਹੁਣ ਹਜ਼ਾਰ ਪੰਜ ਸੌ।
ਦਿੱਲੀ ਵਾਲੇ ਵਿੱਕੀ ਨੂੰ ਤਾਂ ਜਾਣਦਾ ਹੀ ਆ, ਵਿੱਕੀ ਦਾ ਫੋਨ ਆ ਗਿਆ ਵੀ ਝੋਟੀਆਂ ਬਾਈਆਂ ਦੀਆਂ, ਹੁਣ ਤਾਂ ਬਾਈਆਂ ਨੇ ਸੌਦਾ ਕਰਦਾ, ਬਣਾਓ।
ਹਾਂ, ਸਾਡੀ YouTube ਤੇ ਚੱਲਦੀ ਆ ਵੀਡੀਓ ਬਥੇਰੀਆਂ ਬੱਗੂ ਫੁੱਗੂ ਦੀਆਂ ਮੇਰੀ।
ਕਿੱਥੇ ਕਿਹਦੀ ਤੇ ਕਿਸੇ ਦੀ
ਐ ਤੇਰੇ ਸਾਲੇ
ਹਾਂ, ਨਾ ਨਾ, ਸੋ
ਪਰਮਾਤਮਾ
ਫੱਗੂ ਦਾ ਲੱਗੀ ਨਹੀਂ ਅੱਜ।
ਨਹੀਂ, ਪਹਿਲਾਂ ਬਣਦੀਆਂ ਨੇ ਆਪਣੀਆਂ
ਲੈ ਸੱਜਣੋ, ਆਹ ਝੋਟੀ ਬਾਈ ਹੋਰਾਂ ਨੇ
ਬਣਾ ਲਾ ਸਮਾਰ।
ਫਾਰਮਿੰਗ ਫਾਰਮਿੰਗ ਬਾਬਾ ਚੈਨਲ ਜਿਹੜਾ ਉਹਨਾਂ ਦੇ।
ਖਰੀਦ ਲਈ, ਪਾਸ ਕਰਨ ਲੱਗ ਰਹੇ ਨੇ। ਤੇ ਬਾਕੀ ਬਾਈ ਨੂੰ ਪੁੱਛਦੇ ਆ ਕਿਹੜੇ ਪਿੰਡ ਤੋਂ ਆਏ ਨੇ।
ਫਤਿਹਗੜ੍ਹ ਸਾਹਿਬ। ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਨਾਮ ਦੱਸੋ ਜੀ।
ਜਗਜੀਤ ਸਿੰਘ ਜੀ, ਡਿਸਟ੍ਰਿਕਟ ਫਤਿਹਗੜ੍ਹ ਸਾਹਿਬ ਜੀ, ਪਿੰਡ ਕੋਟਲਾ ਮਸੂਦ ਜੀ, ਤਹਿਸੀਲ ਤਹਿਸੀਲ ਖਮਾਣੋ।
ਕਿੱਥੇ ਤੋਂ ਆਏ ਜੀ? ਪਿੰਡ ਕਿਹੜਾ? ਆਪਣਾ ਡੈਰੀ ਦਾ ਕੰਮ ਆ ਬਾਈ?
ਹਾਂਜੀ, ਡੇਅਰੀ ਦਾ ਜੀ।
ਕਿੰਨੀਆਂ ਕੁ ਮੱਝਾਂ ਲੈ ਲਈਆਂ?
ਅਸੀਂ ਤਾਂ ਹਜੇ ਆ ਕੇ ਬੜੇ ਆ, ਇੱਕੋ
ਅਜੇ ਆਏ
ਅੱਛਾ, ਇੱਕੋ ਹੀ ਝੋਟੀ ਲਈ ਆ।
ਲਿੱਤੀ ਹੈ ਜੀ। ਹਾਂ, ਸਾਡੇ ਕੋਲ ਘਰੇ ਸਾਡੇ ਕੋਲ ਹੈਗੀਆਂ ਚਾਲੀ ਚਾਲੀ ਕੁ ਮੱਝਾਂ ਹੈਗੀਆਂ ਜੀ ਘਰੇ।
ਤੇ ਮੰਡੀਆਂ ਮਤਲਬ ਬੰਦ ਹੋਣ ਬੰਦ ਹੋਣ ਬੰਦ ਹੋਣ ਕਾਰਨ ਕਾਫੀ ਬੁਰਾ ਅਸਰ ਪਿਆ ਬਾਈ ਹਨਾ, ਵਪਾਰ ਲੈਣ ਤੇ ਪਿਆ ਤੇ ਬਾਕੀ ਸਾਰੇ ਬੰਦਿਆਂ ਤੇ, ਡੈਰੀ ਫਾਰਮਾਂ ਤੇ ਵੀ ਪਿਆ ਨਾ।
ਉਹ ਤਾਂ ਹੈਗਾ ਹੀ ਹੈਗਾ ਜੀ। ਹਾਂਜੀ ਹਾਂਜੀ, ਨਾਲੇ ਦੀ ਗੱਲ ਐ ਆ ਵੀ ਬਿਮਾਰੀ ਤਾਂ ਬੈੜੀਆਂ ਨੂੰ ਆ।
ਬਾਕੀ ਉਹਦਾ ਲੰਘ ਹੀ ਬਾਈ ਹੁਣ ਕਿਹੜੀ ਆ ਬਿਮਾਰੀ?
ਨਹੀਂ, ਸਰਕਾਰ ਸਰ- ਸਰਕਾਰ ਨੇ ਬ- ਆਪਣੇ ਮੱਝਾਂ ਦੀ ਉਹ ਕਰੀ ਹੋਈ ਬੰਦ ਮੰਡੀ ਜੀ।
ਨਹੀਂ, ਮੱਝਾਂ ਤਾਂ ਐਵੇਂ ਬੰਦ ਕਰ ਛੱਡੀਆਂ ਮੰਡੀ।
ਬਾਕੀ ਮੈਂ ਮੱਝ ਬਾਰੇ ਥੋੜਾ ਜਿਹਾ ਦੱਸ ਕੇ।
ਹਾਂ, ਮੱਝ ਬੰਦ
ਲਾਣੇਦਾਰਾ ਨਾਂ ਦੱਸ ਗਈ ਆ।
ਮੇਰਾ ਨਾਮ ਬਲਬੀਰ ਚੰਦ ਜੀ, ਪਿੰਡ ਮਹਾਰਾਜ ਜੀ।
ਪਿੰਡ ਕਿਹੜਾ ਜੀ? ਆਪਾਂ ਨੇ ਵੇਚੀ ਆ ਝੋਟੀ?
ਹਾਂਜੀ ਹਾਂਜੀ।
ਕਿਹੜਾ ਸੂਆ ਝੋਟੀ ਦਾ?
ਇਹ ਦੂਜਾ ਸੂਆ ਜੀ, ਇਹਨੇ ਪਲੂਣ ਨੇ ਚੌਦਾਂ ਕਿਲੋ ਦੁੱਧ ਦਿੱਤਾ, ਐਰਕੀ ਸੋਲਾਂ ਸਤਾਰਾਂ ਲੀਟਰ ਦੁੱਧ ਦੇਊ।
ਅੱਛਾ ਜੀ,
ਅੱਜ ਇਹਨੂੰ ਚੌਥਾ ਦਿਨ ਸੂਈ ਨੂੰ ਹੋਇਆ, ਵੀਰਵਾਰ
ਠੀਕ ਹੈ ਜੀ।
ਕੋਈ ਨਾ ਕੋਈ ਨਾ ਕੋਈ ਨਾ ਕੋਈ ਨਾ ਵੀਰੇ, ਕੋਈ
ਨੂੰ ਸੂਈ ਆ, ਬਾਰਾਂ ਕਿਲੋ ਹੁਣ ਬੋਲਾ ਹੋਊ ਇਹਦੇ ਥੱਲੇ ਜੀ।
ਬਾਰਾਂ ਕਿੱਲੋ ਤਿਆਰ ਆ ਜੀ।
ਹਾਂ, ਇਹ ਮਹਾਰਾਜ ਪਿੰਡ ਦੀ, ਜ਼ਿਲ੍ਹਾ ਬਠਿੰਡੇ ਦੀ ਆ। ਤੇ
ਪੈਸੇ ਤਾਂ ਨਹੀਂ ਫਿਰ ਦੱਸ ਦੇ ਲਾਣੇਦਾਰਾ ਕਿੰਨੇ ਦੀ ਵੇਚਤੀ ਹੈ?
ਇਹ
ਸਾਰੇ ਦੱਸ ਦੇਵਾਂਗੇ, ਸਾਨੂੰ ਕੋਈ ਨਹੀਂ, ਕਿਹੜਾ ਕੋਈ
ਹੈਂ, ਚੱਲ ਪੈਸੇ ਕਾਹਨੂੰ।
ਇੱਕ ਛੇ ਇੱਕ ਇੱਕ ਛੇ ਦੀ
ਅੱਛਾ ਚੱਲ ਠੀਕ ਹੈ।
ਇੱਕ ਛੇ ਦੀ ਹੋਈ ਆ ਉਹ।
ਨਹੀਂ, ਸਹੀ ਗੱਲ ਆ ਜੀ।
ਚਲੋ ਬਾਕੀ ਦੋਸਤੋ ਪੜਦਾ ਹੀ ਹੁੰਦਾ, ਲਾਣੇਦਾਰ
ਹਾਂ, ਸਾਨੂੰ ਕੀ ਉਹ
ਨਹੀਂ ਨਹੀਂ
ਹੋਰਾਂ ਨੇ ਵੀ ਪਿੰਡਾਂ 'ਚੋਂ ਮਾਲ ਲੈਣਾ ਹੁੰਦਾ।
ਨਹੀਂ ਨਹੀਂ ਨਹੀਂ, ਸਾਨੂੰ ਕੋਈ ਇਤਰਾਜ਼ ਨਹੀਂ ਵੀਰੇ ਅਸੀਂ।
ਨਹੀਂ ਨਹੀਂ ਨਹੀਂ
ਤੇ ਬਾਕੀ ਆਹ ਬਾਈ ਨੇ ਦਵਾਈ ਆ ਜੀ। ਆਪਣਾ ਨਾਮ ਦੱਸੋ ਜੀ ਬਾਈ।
ਹਾਂ ਜੀ ਬਾਈ ਜੀ, ਹਾਂ ਜੀ, ਮੇਰਾ ਨਾਮ ਮਨਜੀਤ ਸਿੰਘ ਜੀ, ਪਿੰਡ ਦਸੌਂਦੀ ਆ, ਜ਼ਿਲ੍ਹਾ ਮਾਨਸਾ, ਪੰਜਾਬ।
ਬਾਈ ਹੋਰੀ ਸਰਪੰਚ ਆਖੀ ਜਾਂਦੇ ਨੇ।
ਉਹ ਤਾਂ ਚੱਲ ਸਾਰੇ ਸਰਪੰਚ ਹੀ ਕਹਿੰਦੇ ਨੇ ਪਿਆਰ ਨਾਲ।
ਬਹਿ ਜਾਓ,
ਲੈ ਬਾਈ ਨੂੰ ਸੱਜਣੋਂ ਸਾਰੀਆਂ ਮੰਡੀਆਂ ਦੇ ਸਰਪੰਚ ਕਹਿੰਦੇ ਨੇ ਤਕਰੀਬਨ, ਦੇਖਦਾ ਹੁੰਨਾ ਬਾਈ ਮੈਂ ਹਰੇਕ ਮੰਡੀ ਦੀ ਮਿਲਦਾ।
ਹਾਂ, ਮੈਂ ਦਵਾਂ। ਹਾਂ,
ਤੇ ਬਾਕੀ ਉਹ ਤੁਰੂਗੀ ਸੱਜਣੋਂ, ਦੁਬਾਰਾ ਦਿਖਾ ਦੇਣਾ ਤੁਹਾਨੂੰ ਝੋਟੀ ਮੈਂ।
ਦਿਖਾਓ ਜੀ ਝੋਟੀ ਦਾ ਜੀ, ਮੰਡੀ ਦਾ ਸਿਰਾ ਜਮਾ।
ਪੂਰੀ ਹੈਗੀ ਝੋਟੀ ਜ਼ਬਰਦਸਤ, ਬਾਕੀ ਬਰੀਕੀਆਂ ਬਰੂਕੀਆਂ ਬਹੁਤ ਨੇ, ਥਣ ਥੁਣ ਐਨ ਖੜੀ ਆ ਗੱਡੀ ਜਮਾ।
ਚੱਲ ਕੋਈ ਨਹੀਂ, ਅੱਜ ਦੀ ਗੱਲ ਆ।
ਮੈਂ
ਕੀ ਬਣਿਆ ਲਾਣੇਦਾਰਾ, ਪਾਸ ਹੋ ਗਈ ਝੋਟੀ?
ਹੋ ਗਈ ਜੀ, ਹੋ ਗਈ।
ਠੀਕ ਹੈ ਜੀ। ਲੈ ਸੱਜਣੋ, ਆਹ ਝੋਟੀ ਵਿਕੀ ਲਾਣੇਦਾਰ ਦੀ ਇੱਕ ਲੱਖ ਛੇ ਹਜ਼ਾਰ ਦੀ।
ਉਹ ਇੱਕ ਦਵਾਈ ਦੀ ਹਿੱਲ ਗਈ ਇਕਵੰਜਾ ਹਜ਼ਾਰ।
ਤੇ ਬਾਕੀ ਅੱਗੇ ਹੋਰ ਦਿਖਾਵਾਂਗੇ ਸੱਜਣੋ ਲਾਈਵ ਸੌਦਾ ਤੁਹਾਨੂੰ ਕੋਈ ਮੰਡੀ 'ਚ।
ਆ ਹੋ ਗਿਆ ਪੈਸੇ ਬਾਬਾ ਫਾਰਮਿੰਗ ਵਾਲੇ ਬਿਜਲੀ ਫਾਰਮ ਨਾਲ ਹੀ ਰਹੇ, ਆਪਾਂ ਸਾਰਿਆਂ ਤੋਂ ਵੱਧ ਮਾਲ ਦਵਾਉਣੇ ਆ।
ਅੱਛਾ, ਸਾਡੇ ਨਾਲ ਕਿੱਥੇ ਰਹੇਗਾ?
ਹਾਂ ਹਾਂ, ਬਸ ਤੇਰੇ ਨਾਲ ਅਗਲੀ ਮੰਡੀ, ਅਗਲੀ ਮੰਡੀ ਤੇਰੇ ਨਾਲ ਪੱਕਾ।
ਹੈਂ, ਅੱਜ ਕਿਹਦੇ ਨਾਲ ਬੁੱਕਾ ਹੈ?
ਅੱਜ ਤਾਂ ਤੇਰੇ ਨਾਲ ਹੀ ਆ ਅੱਜ ਸਾਰਾ ਦਿਨ।
ਹੈਂ? ਲੈ ਸੱਜਣੋ, ਬਾਈ ਨੂੰ ਕਹਿੰਦਾ ਪਿਆਰ ਨਾਲ ਸਰਪੰਚ ਕਹਿੰਦੇ ਨੇ, ਮੱਝਾਂ ਕਾਫੀ ਦਬਾਉਂਦਾ ਰਹਿੰਦਾ ਬਾਈ, ਫੇਮਸ ਹੈ ਪੂਰਾ, ਹਰੇਕ ਮੰਡੀ ਦੇ ਮਿਲਦਾ ਹੈ।
ਮੇਰੇ ਗੱਲ ਵੀ ਕਰਾਂ ਮੈਂ।
ਹਾਂ, ਇੱਧਰ ਇਹ ਸਰਪੰਚ ਸਾਹਿਬ ਖੁਦ ਨੇ।
ਮੈਂ ਮੌਜੂਦਾ, ਮੈਂ ਖੁਦ ਖਰੀਦਦਾ, ਮੈਂ ਮੌਜੂਦਾ ਸਰਪੰਚ ਇਸ ਟਾਈਮ।
ਅੱਛਾ ਜੀ, ਕਿਹੜਾ ਪਿੰਡ ਆ ਜੀ?
ਮੇਰਾ ਪਿੰਡ ਹੈਗਾ ਜੋਗਾ ਸਿੰਘ, ਪਿੰਡ ਕੋਟਲਾ ਮਸੂਦ, ਜ਼ਿਲ੍ਹਾ, ਹਾਂਜੀ, ਲੈ ਜ਼ਿਲ੍ਹਾ ਫਤਿਹਗੜ੍ਹ ਸਾਹਿਬ।
ਅੱਛਾ ਜੀ, ਬਾਈ ਆਪਾਂ ਲਈ ਆ ਮੱਝ?
ਮੇਰੇ ਕੋਲ ਤੀਹ ਮੱਝਾਂ ਅੱਗੇ ਵੀ ਰੱਖੀਆਂ ਹੋਈਆਂ।
ਲੈ ਤਕਰੀਬਨ ਤਕਰੀਬਨ ਸੱਜਣੋ ਨਾ ਆਪਾਂ ਨੂੰ ਸਰਪੰਚ ਹੀ ਜ਼ਿਆਦਾ ਮਿਲਦੇ ਨੇ, ਕਿ ਕੱਲ ਵੀ ਸਰਪੰਚ ਸਾਹਿਬ ਅੰਮ੍ਰਿਤਸਰ ਤੋਂ ਫੋਨ ਕਰਦੇ ਤੇ ਕਹਿੰਦੇ ਸਾਨੂੰ ਦਬਾਓ ਮੱਝਾਂ ਹੀ ਲੈਣੀਆਂ ਨੇ, ਇੱਕ ਹਰਿਆਣੇ ਤੋਂ। ਸਰਪੰਚਾਂ ਦਾ ਰੁਝਾਨ ਮੈਂ ਕਹਿੰਦਾ ਮੱਝਾਂ ਕਿ ਨਹੀਂ ਪਏਗਾ ਬਾਈ ਫਿਰ ਹੁਣ।
ਸਾਡਾ ਸ਼ੁਰੂ ਤੋਂ ਸ਼ੌਕ ਆ।
ਹੋਰ ਹੋਰ ਕੰਮ ਸਾਰੇ ਛੱਡਤੇ, ਹੁਣ ਅਸੀਂ ਇੱਧਰ ਪੈ ਗਏ।
ਅੱਛਾ ਜੀ, ਠੀਕ ਹੈ ਜੀ, ਕੰਮ ਚੰਗਾ ਵਧੀਆ।
ਤਕਰੀਬਨ ਦਸ ਸਾਲ ਹੋ ਗਏ, ਦਸ ਸਾਲ ਹੋ ਗਏ ਬਿਨਾਂ ਵੋਟਾਂ ਤੋਂ ਬਣਦਾ ਸੰਮਤੀ ਨਾਲ, ਦਸਵੇਂ ਸਾਲ 'ਚ।
ਅੱਛਾ ਜੀ, ਚਲੋ ਬਹੁਤ ਚੰਗੀ ਗੱਲ ਹੈ ਜੀ।
ਮੱਝਾਂ ਮੱਝਾਂ ਡੈਰੀ ਆਪਣੀ ਦੁੱਧ ਦੀ ਆ।
ਠੀਕ ਹੈ ਜੀ। ਲੈ ਬਾਕੀ ਸੱਜਣੋ ਸੌਦਾ ਚੜ ਗਿਆ ਸਿਰੇ, ਪੈਸੇ ਬਾਈ ਹੋਰਾਂ ਨੇ ਦੇਤੇ, ਤੇ ਬਾਕੀ ਹੋਰ ਕਿਸੇ ਲੈਬ ਸੌਦੇ 'ਚ ਮਿਲਿਆਉਂਦੇ ਆ ਸਰਪੰਚ ਹੋਰਾਂ ਨਾਲ ਅੱਜ। ਵੀਡੀਓ ਨੂੰ ਐਂਡ ਤੱਕ ਦੇਖਣ ਵਾਸਤੇ ਧੰਨਵਾਦ ਸਾਰੇ ਸੱਜਣਾਂ ਦਾ।